ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵੀਰ ਜੀ। ਅੱਜ ਵੀਰ ਜੀ ਕਿੰਨੇ ਡੰਗਰ ਜੀ ਆਪਣੇ ਕੋਲ?
ਆਪਣੇ ਕੋਲ ਮਾਲ ਤੇ ਕੁਛ ਵੇਚ ਗਿਆ ਜੇ, ਪਸ਼ੂ ਤੇ ਹੈਗੇ ਸੱਤ ਅੱਠ, ਪਰ ਇਸ ਟਾਈਮ ਆਪਣੇ ਕੋਲ ਸੇਲ ਹੋਣਾ ਜਿਹੜਾ ਉਹਨਾਂ ਦੀ ਵੀਡੀਓ ਆਪਾਂ ਨੂੰ ਵਿਖਾਵਾਂਗੇ, ਜਿਨ੍ਹਾਂ ਦੇ ਵਿੱਚ
ਹਾਂਜੀ, ਚਲੋ ਠੀਕ ਹੈ ਵੀਰ ਜੀ। ਮੱਝਾਂ ਕਿੰਨੀਆਂ ਜੇ ਵੀਰ ਜੀ?
ਅੱਜ ਇੱਕ ਹੀ ਝੋਟੀ ਆ ਟੌਪ ਕ੍ਰਾਸ ਜਿਹੜੀ ਆ ਨਾ, ਬਰੀਡ ਦੀ ਵਧੀਆ, ਚੌਦਾਂ ਪੰਦਰਾਂ ਲੀਟਰ ਵਾਲੀ ਆ, ਉਹ ਵਿਖਾਵਾਂਗੇ ਤੇ ਵਹਿੜ ਵੀ ਇੱਕ ਹੀ ਦਿਖਾਵਾਂਗੇ ਅੱਜ, ਦੋ ਪਸ਼ੂ ਦਿਖਾਵਾਂਗੇ ਇਹਦੇ ਵਿੱਚ।
ਹਾਂਜੀ, ਤੇ ਗਾਈਆਂ ਵੀਰ ਜੀ? ਚਲੋ ਜੀ, ਮੱਝ ਵਿਖਾ ਦਿਓ ਹਾਂ ਵੀਰ ਜੀ।
ਹਾਂਜੀ ਹਾਂਜੀ, ਮੱਝ ਆ ਝੋਟੀ ਜੀ ਆਪਣੇ ਕੋਲ ਅੱਜ, ਤੇ ਵੇਖੋ।
ਅੱਛਾ ਵੀਰ ਜੀ, ਗੱਬਣ ਜੇ? ਗੱਬਣ ਜੇ?
ਹਾਂਜੀ, ਇਹ ਤਿਆਰ ਹੀ ਆ, ਦੂਜਾ ਸੂਆ ਜਾਂ ਦਿਨ ਕੋਈ ਪੰਜ ਚਾਰ ਲੈਂਦੀ ਜੇ ਸੂਣ ਤੇ। ਤੇ ਥਾਂ ਥੁਣੇ ਤੇ ਵਿਖਾਓ ਜਰਾ ਕਿ ਨੇੜੇ ਕਰਕੇ ਵੇਖੋ ਬਸ ਬਰੀਡ। ਹਾਂ, ਫਿਰ ਇੱਧਰ ਇੱਕ ਠੰਡੀ ਧੀਰੀ ਝੋਟੀ ਆ, ਇੱਧਰ ਇੱਕ ਇਹ ਵਹਿੜਾਂ ਦਾ ਹਿਸਾਬ ਹੈ ਝੋਟੀ ਦਾ, ਇਹ ਨਹੀਂ ਵੀ ਲੱਤ ਮਾਰਨੀ ਚਾਹੇ।
ਥਣ ਭਾਂਡਾ ਵੀ ਸਾਫ਼ ਹੈ ਵੀਰ ਜੀ।
ਮੈਂ ਕਹਿੰਦਾ ਇੱਕ ਨੰਬਰ ਦੀ ਝੋਟੀ ਹੈ ਜੀ, ਮੋਹਰਾ ਨਸਲ ਜਾਂਦੀ ਹੈ। ਪਾਈ ਜਿਹੜੀ ਥਾਂ ਕੀਤੀ ਹੈ ਨਾ, ਦੇਖੋ ਖੋਲ ਕੇ ਦਿਖਾਉਣਾ ਮੈਂ ਤੋੜ ਕੇ ਵਿਖਾਓ ਪਹਿਲਾਂ, ਫੇਰ ਰੇਟ ਸ਼ੇਟ ਕਰਦੇ ਆਂ ਆਪਾਂ। ਠੀਕ ਹੈ, ਜਿਹੜਾ ਨਾ ਥਾਂ ਥਾਂ ਕੱਲੇ ਕੱਲੇ ਵਿਖਾਓ ਜਰਾ। ਲੇਰ ਦੀ ਪੂਰੀ ਲੰਬੀ ਲੰਬੀ ਝੋਟੀ ਹੈਗੇ। ਦੇਖੋ, ਹਾਂਜੀ ਹਾਂਜੀ, ਬੜਾ ਠੰਡਾ ਸਿੰਘ ਹੈ।
ਸ਼ਕੀਨ ਝੋਟੀਆਂ ਇਹ ਮੇਰੇ ਖਿਆਲ।
ਹਾਂਜੀ ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਦੂਜੇ ਦੀ ਝੋਟੀ ਹੈ ਜੀ, ਅਜੇ ਬਣੇਗੀ ਥੱਲੇ ਬੈਠਾ ਨਹੀਂ ਆ ਝੋਟੀ ਦੇ।
ਹਾਂਜੀ, ਤੇ ਕੀ ਰੇਟ ਹੈ ਫਿਰ ਵੀਰ ਜੀ ਅੱਜ ਇਹਦਾ?
ਰੇਟ ਵੇਖੋ ਜੀ, ਜਿੱਦਾਂ ਦੀ ਝੋਟੀ ਲੰਬੀ ਉਹਦੀ ਝੋਟੀ ਤੇ ਲੱਖ ਰੁਪਈਏ ਦੀ ਆ। ਬਾਕੀ ਕਿਉਂਕਿ ਤੁਹਾਡਾ ਅਸੀਂ ਨਵਾਂ ਨਵਾਂ ਚੱਲ ਰਿਹਾ ਆਪਣਾ, ਐਡਰੈਸ ਵੀ ਮੈਨੂੰ ਬਾਅਦ ਦੱਸ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਝੋਟੀ ਲੱਖ ਰੁਪਈਏ ਦੀ ਆਪਾਂ ਮਾਨਤਾ ਨਾ ਦਾਂਗੇ, ਅੱਸੀ ਹਜ਼ਾਰ ਰੁਪਈਏ ਦੇ ਦਾਂਗੇ।
ਹੋਰ ਵੀਰ ਜੀ ਘੱਟ ਵੱਧ?
ਕੋਈ ਹੋਰ ਕਰਦੇ ਨੇ ਸਰਪੰਚ ਜੀ, ਦੱਸੋ ਜੀ, ਚਲਾ ਕਰ ਦਈਏ ਹੋਰ ਦੱਸਿਓ ਹੁਣ। ਨਹੀਂ ਕਰ ਦਿੰਦੇ ਕੋਈ ਇਹ ਨਾ ਆਖੇ ਭੈਣ ਦਾ ਮੁਝੇ ਕਰਨਾ ਕਿ ਨਹੀਂ ਕਰਨਾ ਇਹਨੇ ਮਾਰਦਾ।
ਚਲੋ ਦਸ ਹੀ,
ਹਜ਼ਾਰ ਰੁਪਈਆ ਗਿਆ, ਬਾਕੀ ਹੋਰ ਕਰਾ ਲਓ ਜੀ।
ਚਲੋ ਕੋਈ ਨਹੀਂ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ।
ਪਝੱਤਰ ਵੀ ਦੇਣੇ, ਮੈਂ ਦੱਸੀ ਗਿਆ
ਪਝੱਤਰ ਚ ਵੀ ਕਹਿੰਦੇ ਮਾਨਤਨ ਕਰ ਦਾਂਗੇ ਹੋਰ।
ਦੇਖੋ ਹੁਣ ਦੇ ਦੇਣਾ ਪਝੱਤਰ ਪਝੱਤਰ ਵੀ ਛੋਟ ਛਾੜੀ ਹੋਣੀ ਆ, ਛੋਟ ਛਾੜੀ।
ਛੋਟ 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 ਕਰ ਦਾਂਗੇ, ਛੋਟ ਕੱਲੀ ਛੋਟ ਵੀਰ ਜੀ।
ਹਾਂਜੀ ਹਾਂਜੀ, ਬਾਕੀ ਇੱਥੇ ਆਓ, ਆਣੇ ਤਸੱਲੀ ਕਰਕੇ ਖੜੋ। ਅੱਜ ਦੂਜੇ ਨੰਬਰ ਤੇ ਆਹ ਰਾੜ ਆ, ਇਧਰ ਹੀ ਰਾੜ ਜੱਸੀ ਵਾਲੀ।
ਹਾਂਜੀ, ਅੱਗੇ ਵੀਰ ਜੀ। ਆ ਵੀਰ ਜੀ ਸੇਲ ਹੋ ਗਈ ਜੇ?
ਹਾਂ ਹਾਂ, ਇਹ ਵਿਚਾਰੇ ਗਾਹ ਵੀ ਗੱਲ ਕਰ ਗਏ ਨਾ, ਹੈਗਾ ਵੀ ਦੂਜਾ ਸੂਆ ਇਹ ਦੇਖੋ, ਚਲੋ ਤੇ ਪੰਜ ਸੱਤ ਵੀ ਲੈਂਦੀ ਜੇ।
ਹਾਂਜੀ, ਇਹ ਕਿੰਨਵਾਂ ਸੂਆ ਜੇ ਵੀਰ ਜੀ?
ਦੂਜਾ ਸੂਆ ਗਿਆ,
ਦੂਜਾ ਸੂਆ।
ਕਾਲੀ ਜਿਹੜੀ ਕਾਲੀ ਸ਼ਾਹ ਹੈ।
ਹਾਂ, ਹੁਣ ਦੱਸ ਦਿਓ ਵੀਰ ਜੀ ਇਹਦਾ ਕੀ ਰੇਟ ਰੱਖਿਆ ਜੇ?
ਰੇਟ ਦਾ ਚਾਲੀ ਹਜ਼ਾਰ ਦੇ ਜੀ, ਪਰ ਆਪਾਂ ਪੈਂਤੀ ਵੀ ਨਹੀਂ, ਬੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਮੈਂ ਕਹਿਣ ਡਿਆ ਵੀਰ ਸਾਨੂੰ ਫੋਨ ਤੇ ਕਹਿੰਦੇ ਆ ਵੀ ਤੁਹਾਡਾ ਰੇਟ ਬੜਾ ਜਾਇਜ਼ ਹੁੰਦਾ ਹੈ।
ਜਾ ਜਾ ਜਾਇਜ਼ ਤੋਂ ਵੀ ਜਾਇਜ਼ ਕਰ ਦੇਣਾ, ਹੋਰ ਹਜ਼ਾਰ ਫੇਰ ਛੱਡ ਦਾਂਗੇ।
ਆਹ, ਅਸੀਂ ਵੀਰ ਜੀ ਹੋਰ ਜਾਇਜ਼ ਤੋਂ ਵੀ ਜਾਇਜ਼ ਕਰਾਂਗੇ, ਤੁਸੀਂ ਬਸ।
ਤੇ ਇੱਥੇ ਆਓ, ਐਂ ਤਸੱਲੀ ਕਰੋ, ਤੁਹਾਡਾ ਹੋਰ ਵੀ ਮਾਨਤਾਨ ਵੱਧ ਤੋਂ ਵੱਧ ਕਰਾਂਗੇ। ਤੇ ਜੇ ਜਾਪਦਾ ਕੋਈ ਵਾਧਾ ਘਾਟਾ ਤੇ ਹੋਰ ਵੀ ਡਾਊਨ ਕਰ ਦਾਂਗੇ ਰੇਟ। ਆਪਣੇ ਮਨਪਸੰਦ ਕਰੋ, ਫੋਨ ਨੰਬਰ ਲਾਓ, ਸਾਡਾ ਐਡਰੈਸ ਨੋਟ ਕਰੋ। ਪਿੰਡ ਆਪਣਾ ਕਠਿਆਲਾ, ਨਜ਼ਦੀਕ ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਅੱਡਾ ਤਲਵੰਡੀ ਰਾਮਾ ਤੇ ਨਾਲ ਹੀ ਕਠਿਆਲਾ ਪਿੰਡ ਜੇ, ਜ਼ਿਲ੍ਹਾ ਗੁਰਦਾਸਪੁਰ ਜੇ। ਫੋਨ ਨੰਬਰ ਆਪਣਾ ਹੈਗਾ ਜੇ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਜੇ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਤੇ YouTube channel ਆਪਣਾ ਹੈਗਾ ਜੇ Manpuri Dairy Farm ਕਠਿਆਲਾ।
ਤੇ ਮੋਬਾਈਲ ਨੰਬਰ ਦੱਸ ਦਿਓ।
ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਤੇ ਲਾਈਕ ਜ਼ਰੂਰ ਕਰੋ ਜੀ। ਜਿਹੜੇ ਵੀਡੀਓ ਵੀਰ ਵੇਖਣ ਦੇ, ਉਹਨਾਂ ਦਾ ਧੰਨਵਾਦ ਬਹੁਤ ਬਹੁਤ, ਅਤੇ ਸਿਮਰਜੀਤ ਤੁਹਾਡਾ ਵੀ ਵੀਡੀਓ ਬਣਾਉਣ ਦਾ ਬਹੁਤ ਬਹੁਤ ਧੰਨਵਾਦ।